ਹੜ੍ਹ ਪੀੜਤ ਕਿਸਾਨਾਂ ਦੇ ਲਈ ਹੁਣ ਯੂਪੀ ਤੋਂ ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਪਿੰਡ ਕੋਟਲੀ ਕਰੋੜਾ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਲਈ ਹੁਣ ਵੱਡੀ ਰਾਹਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਕਿਸਾਨਾਂ ਦੇ ਲਈ ਹੜ੍ਹ ਤੋਂ ਬਾਅਦ ਹੁਣ ਜਿਹੜੇ ਹਾਲਾਤ ਨੇ ਕਾਫੀ ਗੰਭੀਰ ਨੇ। ਕਿਸਾਨ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਝੋਨੇ ਦੀ ਫਸਲ ਪਾਣੀ 'ਚ ਡੁੱਬ ਗਈ। ਕੁਝ ਝੋਨੇ ਦੀ ਫਸਲ ਖੜੀ ਹੈ, ਪਰ ਪੱਤੇ ਤੱਕ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਹੁਣ ਵੀ 2-2 ਫੁੱਟ ਤੱਕ ਪਾਣੀ ਖੜਾ ਹੈ ਤੇ ਖੇਤਾਂ ਦੇ ਵਿੱਚ ਕੰਮ ਕਰਨਾ ਔਖਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਪਾਣੀ ਜਲਦ ਨਾ ਘਟਿਆ ਤਾਂ ਫਿਰ ਵੱਡੀ ਪਰੇਸ਼ਾਨੀ ਹੋਵੇਗੀ ਤੇ ਫਸਲ ਬਰਬਾਦ ਹੋ ਜਾਣੀ ਹੈ। ਉੱਤਰ ਪ੍ਰਦੇਸ਼ ਤੋਂ ਹੁਣ ਹੜ੍ਹ ਪੀੜਤ ਕਿਸਾਨਾਂ ਦੇ ਲਈ ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਨੇ। ਦਰਅਸਲ ਕਿਸਾਨ ਜਰਨੈਲ ਸਿੰਘ ਦਾ ਕਹਿਣਾ ਹੈ ਕਿ ਜੇ ਮਸ਼ੀਨਾਂ ਆਉਂਦੀਆਂ ਤਾਂ ਸਾਰਾ ਝੋਨਾ ਸੜ ਜਾਂਦਾ। ਹੁਣ ਜਿਵੇਂ ਜਿਵੇਂ ਪਾਣੀ ਥੱਲੇ ਜਾ ਰਿਹਾ, ਉਮੀਦ ਹੈ ਕਿ 20-25% ਫਸਲ ਬਚ ਸਕਦੀ ਹੈ, ਕਿਉਂਕਿ ਨੁਕਸਾਨ ਫਿਰ ਵੀ ਕਾਫੀ ਵੱਡਾ ਹੀ ਹੈ। ਤਾਂ ਇਹ ਮਸ਼ੀਨਾਂ ਖਾਸ ਕਰਕੇ ਹੁਣ ਆਪਣਾ ਕੰਮ ਕਰ ਰਹੀਆਂ ਨੇ। ਤਾਂ ਉੱਤਰ ਪ੍ਰਦੇਸ਼ ਤੋਂ ਇਹ ਮਸ਼ੀਨਾਂ ਲੈ ਕੇ ਆਉਣ ਵਾਲੇ ਅਬਦੁਲ ਕਾਦਰ ਦਾ ਇਹ ਕਹਿਣਾ ਹੈ ਕਿ ਜਰਨੈਲ ਸਿੰਘ ਦੇ ਨਾਲ 2022 ਤੋਂ ਹੀ ਸੰਪਰਕ ਬਣਿਆ। ਉਹਨਾਂ ਦੀ ਸਹਾਇਤਾ ਵਾਲੀਆਂ ਮਸ਼ੀਨਾਂ ਮੰਗਵਾ ਕੇ ਹੁਣ ਖੇਤਾਂ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ। ਇਹ ਮਸ਼ੀਨਾਂ ਖੜੀ ਫਸਲ ਨੂੰ ਕੱਟ ਕੇ ਕਿਸਾਨਾਂ ਨੂੰ ਕੁਝ ਹੱਦ ਤੱਕ ਰਾਹਤ ਦੇਣ ਦੇ ਵਿੱਚ ਮਦਦ ਕਰਨਗੀਆਂ। ਦਰਅਸਲ ਇਹਨਾਂ ਮਸ਼ੀਨਾਂ ਦੀ ਖਾਸੀਅਤ ਇਹ ਹੈ ਕਿ ਪਾਣੀ ਦੇ ਵਿੱਚ ਵੀ ਕੰਮ ਕਰ ਸਕਦੀਆਂ ਨੇ ਤੇ ਹੜ੍ਹ ਦੇ ਪਾਣੀ ਤੋਂ ਥੋੜੀ ਬਾਹਰ ਫਸਲ ਉੱਤੇ ਵੀ ਇਹ ਪੂਰਾ ਕੰਮ ਕਰ ਸਕਦੀਆਂ ਨੇ। ਤਾਂ ਕਿਸਾਨਾਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਬਿਨਾਂ ਮੁਆਵਜ਼ੇ ਦੇ ਖੇਤ ਖਾਲੀ ਕਰਨਾ, ਮਸ਼ੀਨਾਂ ਦਾ ਖਰਚਾ ਕੱਢਣਾ, ਆਉਣ ਵਾਲੀ ਹਾੜੀ ਦੀ ਫਸਲ ਤਿਆਰ ਕਰਨਾ ਬੜਾ ਔਖਾ ਹੈ। ਤਾਂ ਸਰਪੰਚ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਮਸ਼ੀਨਰੀ ਦੇ ਖਰਚੇ ਦੇ ਵਿੱਚ ਵੀ ਯੋਗਦਾਨ ਪਾਉਣਾ ਚਾਹੀਦਾ ਹੈ। ਤਾਂ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਪਰ ਸਰਕਾਰ ਦੇ ਵੱਲੋਂ ਆਰਥਿਕ ਸਹਾਇਤਾ ਮਿਲਣਾ ਬੜਾ ਜ਼ਰੂਰੀ ਹੈ, ਤਾਂ ਹੀ ਅਗਲੀ ਫਸਲ ਬੀਜਣ ਦੀ ਉਹ ਹਿੰਮਤ ਕਰ ਸਕਦੇ ਨੇ। ਹੜ੍ਹ ਪੀੜਤ ਕਿਸਾਨਾਂ ਦੇ ਲਈ ਹੁਣ ਯੂਪੀ ਤੋਂ ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਪਿੰਡ ਕੋਟਲੀ ਕਰੋੜਾ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਲਈ ਹੁਣ ਵੱਡੀ ਰਾਹਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਕਿਸਾਨਾਂ ਦੇ ਲਈ ਹੜ੍ਹ ਤੋਂ ਬਾਅਦ ਹੁਣ ਜਿਹੜੇ ਹਾਲਾਤ ਨੇ ਕਾਫੀ ਗੰਭੀਰ ਨੇ। ਕਿਸਾਨ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਝੋਨੇ ਦੀ ਫਸਲ ਪਾਣੀ 'ਚ ਡੁੱਬ ਗਈ। ਕੁਝ ਝੋਨੇ ਦੀ ਫਸਲ ਖੜੀ ਹੈ, ਪਰ ਪੱਤੇ ਤੱਕ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਹੁਣ ਵੀ 2-2 ਫੁੱਟ ਤੱਕ ਪਾਣੀ ਖੜਾ ਹੈ ਤੇ ਖੇਤਾਂ ਦੇ ਵਿੱਚ ਕੰਮ ਕਰਨਾ ਔਖਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਪਾਣੀ ਜਲਦ ਨਾ ਘਟਿਆ ਤਾਂ ਫਿਰ ਵੱਡੀ ਪਰੇਸ਼ਾਨੀ ਹੋਵੇਗੀ ਤੇ ਫਸਲ ਬਰਬਾਦ ਹੋ ਜਾਣੀ ਹੈ। ਉੱਤਰ ਪ੍ਰਦੇਸ਼ ਤੋਂ ਹੁਣ ਹੜ੍ਹ ਪੀੜਤ ਕਿਸਾਨਾਂ ਦੇ ਲਈ ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਨੇ। ਦਰਅਸਲ ਕਿਸਾਨ ਜਰਨੈਲ ਸਿੰਘ ਦਾ ਕਹਿਣਾ ਹੈ ਕਿ ਜੇ ਮਸ਼ੀਨਾਂ ਆਉਂਦੀਆਂ ਤਾਂ ਸਾਰਾ ਝੋਨਾ ਸੜ ਜਾਂਦਾ। ਹੁਣ ਜਿਵੇਂ ਜਿਵੇਂ ਪਾਣੀ ਥੱਲੇ ਜਾ ਰਿਹਾ, ਉਮੀਦ ਹੈ ਕਿ 20-25% ਫਸਲ ਬਚ ਸਕਦੀ ਹੈ, ਕਿਉਂਕਿ ਨੁਕਸਾਨ ਫਿਰ ਵੀ ਕਾਫੀ ਵੱਡਾ ਹੀ ਹੈ। ਤਾਂ ਇਹ ਮਸ਼ੀਨਾਂ ਖਾਸ ਕਰਕੇ ਹੁਣ ਆਪਣਾ ਕੰਮ ਕਰ ਰਹੀਆਂ ਨੇ। ਤਾਂ ਉੱਤਰ ਪ੍ਰਦੇਸ਼ ਤੋਂ ਇਹ ਮਸ਼ੀਨਾਂ ਲੈ ਕੇ ਆਉਣ ਵਾਲੇ ਅਬਦੁਲ ਕਾਦਰ ਦਾ ਇਹ ਕਹਿਣਾ ਹੈ ਕਿ ਜਰਨੈਲ ਸਿੰਘ ਦੇ ਨਾਲ 2022 ਤੋਂ ਹੀ ਸੰਪਰਕ ਬਣਿਆ। ਉਹਨਾਂ ਦੀ ਸਹਾਇਤਾ ਵਾਲੀਆਂ ਮਸ਼ੀਨਾਂ ਮੰਗਵਾ ਕੇ ਹੁਣ ਖੇਤਾਂ ਦੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ। ਇਹ ਮਸ਼ੀਨਾਂ ਖੜੀ ਫਸਲ ਨੂੰ ਕੱਟ ਕੇ ਕਿਸਾਨਾਂ ਨੂੰ ਕੁਝ ਹੱਦ ਤੱਕ ਰਾਹਤ ਦੇਣ ਦੇ ਵਿੱਚ ਮਦਦ ਕਰਨਗੀਆਂ। ਦਰਅਸਲ ਇਹਨਾਂ ਮਸ਼ੀਨਾਂ ਦੀ ਖਾਸੀਅਤ ਇਹ ਹੈ ਕਿ ਪਾਣੀ ਦੇ ਵਿੱਚ ਵੀ ਕੰਮ ਕਰ ਸਕਦੀਆਂ ਨੇ ਤੇ ਹੜ੍ਹ ਦੇ ਪਾਣੀ ਤੋਂ ਥੋੜੀ ਬਾਹਰ ਫਸਲ ਉੱਤੇ ਵੀ ਇਹ ਪੂਰਾ ਕੰਮ ਕਰ ਸਕਦੀਆਂ ਨੇ। ਤਾਂ ਕਿਸਾਨਾਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਬਿਨਾਂ ਮੁਆਵਜ਼ੇ ਦੇ ਖੇਤ ਖਾਲੀ ਕਰਨਾ, ਮਸ਼ੀਨਾਂ ਦਾ ਖਰਚਾ ਕੱਢਣਾ, ਆਉਣ ਵਾਲੀ ਹਾੜੀ ਦੀ ਫਸਲ ਤਿਆਰ ਕਰਨਾ ਬੜਾ ਔਖਾ ਹੈ। ਤਾਂ ਸਰਪੰਚ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਮਸ਼ੀਨਰੀ ਦੇ ਖਰਚੇ ਦੇ ਵਿੱਚ ਵੀ ਯੋਗਦਾਨ ਪਾਉਣਾ ਚਾਹੀਦਾ ਹੈ। ਤਾਂ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਪਰ ਸਰਕਾਰ ਦੇ ਵੱਲੋਂ ਆਰਥਿਕ ਸਹਾਇਤਾ ਮਿਲਣਾ ਬੜਾ ਜ਼ਰੂਰੀ ਹੈ, ਤਾਂ ਹੀ ਅਗਲੀ ਫਸਲ ਬੀਜਣ ਦੀ ਉਹ ਹਿੰਮਤ ਕਰ ਸਕਦੇ ਨੇ।